ਸੋਨਾ ਸਸਤਾ ਹੋ ਗਿਆ। ਆਮ ਲੋਕਾਂ ਦੇ ਲਈ ਬੇਹੱਦ ਵੱਡੀ ਅਪਡੇਟ ਹੈ, ਖਾਸ ਕਰਕੇ ਸੋਨਾ ਖਰੀਦਣ ਵਾਲਿਆਂ ਦੇ ਲਈ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਇਹ ਖਾਸ ਅਪਡੇਟ ਤੁਹਾਡੇ ਲਈ ਹੈ। ਸੋਨੇ ਦੇ ਨਾਲ ਨਾਲ ਚਾਂਦੀ ਦੇ ਰੇਟ ਦੇ ਵਿੱਚ ਵੀ ਥੋੜੀ ਜਿਹੀ ਗਿਰਾਵਟ ਨਜ਼ਰ ਆਈ ਹੈ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਖਾਸ ਅਪਡੇਟ ਤੁਹਾਡੇ ਲਈ। ਦਰਅਸਲ ਇੱਕ ਪਾਸੇ ਜਿੱਥੇ ਅਗਸਤ ਦੀ ਸ਼ੁਰੂਆਤ ਹੋਈ ਹੈ ਤੇ ਦੇਸ਼ ਦੇ ਵਿੱਚ ਦੱਸ ਦਈਏ ਕਿ ਜਿੱਥੇ ਐਲਪੀਜੀ ਸਿਲੰਡਰ ਦੇ ਵਿੱਚ ਕਮੀ ਦੇਖੀ ਗਈ ਹੈ, ਕਮਰਸ਼ੀਅਲ ਐਲਪੀਜੀ ਸਿਲੰਡਰ ਦੇ ਰੇਟ ਘਟਾਏ ਗਏ ਨੇ, ਤੇ ਉੱਥੇ ਹੀ ਦੂਜੇ ਪਾਸੇ ਤੁਸੀਂ ਸੋਨਾ ਜਾਂ ਫਿਰ ਚਾਂਦੀ ਖਰੀਦਣ ਦਾ ਯੋਜਨਾ ਬਣਾ ਰਹੇ ਹੋ ਤਾਂ ਇਹ ਖਾਸ ਖਬਰ ਤੁਹਾਡੇ ਲਈ ਬਹੁਤ ਹੀ ਵਧੀਆ ਹੋ ਸਕਦੀ ਹੈ। ਅੱਜ ਦੇ ਦਿਨ ਦੱਸ ਦਈਏ ਕਿ ਮਹੀਨੇ ਦੀ ਪਹਿਲੀ ਤਰੀਕ ਨੂੰ ਸੋਨੇ ਅਤੇ ਚਾਂਦੀ ਦੀ ਕੀਮਤ ਦੇ ਵਿੱਚ ਕਮੀ ਆਈ ਹੈ। ਅੱਜ 24 ਕੈਰਟ ਸੋਨਾ ਲਗਭਗ 1 ਲੱਖ ਰੁਪਏ ਪ੍ਰਤੀ 10 ਗ੍ਰਾਮ ਹੈ ਅਤੇ ਕੱਲ ਦੇ ਨਾਲੋਂ 580 ਰੁਪਏ ਘੱਟ ਹੋਇਆ ਹੈਗਾ। ਉੱਥੇ ਹੀ 22 ਕੈਰਟ ਸੋਨਾ ਜੋ ਕਿ 91,080, ਜੋ ਕਿ ਦੱਸ ਦਈਏ ਕਿ 800 ਰੁਪਏ ਪ੍ਰਤੀ 10 ਗ੍ਰਾਮ ਦੇ ਹਿਸਾਬ ਦੇ ਨਾਲ ਮਿਲ ਰਿਹਾ, ਯਾਨੀ ਕਿ 22 ਕੈਰਟ ਸੋਨਾ ਹੈ ਜਿਹੜਾ ਕਿ ਉਹ 91,800 ਰੁਪਏ ਪ੍ਰਤੀ 10 ਗ੍ਰਾਮ ਦੇ ਹਿਸਾਬ ਦੇ ਨਾਲ ਮਿਲ ਰਿਹਾ ਹੈ। ਤੇ ਚਾਂਦੀ ਵੀ ਲਗਭਗ 3000 ਰੁਪਏ ਸਸਤੀ ਹੋਈ ਹੈ। ਜੀ ਹਾਂ, ਚਾਂਦੀ 3000 ਰੁਪਏ ਸਸਤੀ ਹੋ ਗਈ ਹੈ ਅਤੇ ਅੱਜ 1,14,000 ਪ੍ਰਤੀ ਕਿਲੋ ਦੇ ਕਰੀਬ ਵੇਚੀ ਜਾ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਖਾਸ ਕਰਕੇ ਹੁਣ ਤਿਉਹਾਰਾਂ ਦਾ ਸੀਜ਼ਨ ਆ ਚੁੱਕਿਆ ਹੈ ਤੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਲੋਕ ਆਪਣੇ ਘਰ ਦੇ ਵਿੱਚ ਸੋਨਾ ਜਾਂ ਫਿਰ ਚਾਂਦੀ ਖਰੀਦ ਕੇ ਲੈ ਕੇ ਆਉਂਦੇ ਨੇ, ਕਿਉਂਕਿ ਭਾਰਤ ਦੇ ਵਿੱਚ ਸੋਨਾ ਬੇਹੱਦ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈਗਾ ਵਿਆਹ ਸ਼ਾਦੀ ਤਿਉਹਾਰ ਦੇ ਵਿੱਚ। ਤਾਂ ਰਾਸ਼ਟਰੀ ਰਾਜਧਾਨੀ Delhi ਦੇ ਵਿੱਚ ਅੱਜ 24 ਕੈਰਟ ਸੋਨਾ ਪ੍ਰਤੀ 10 ਗ੍ਰਾਮ ਜੋ ਕਿ 1,00,170 ਰੁਪਏ ਦੀ ਦਰ ਦੇ ਉੱਤੇ ਵਿਕ ਰਿਹਾ ਹੈ, ਜਦਕਿ 22 ਕੈਰਟ ਸੋਨਾ 91,840 ਰੁਪਏ ਦੇ ਉੱਤੇ ਵਿਕ ਰਿਹਾ ਹੈ। ਇਸੇ ਤਰ੍ਹਾਂ ਚੇਨਈ, ਮੁੰਬਈ, ਕੋਲਕਾਤਾ, ਬੈਂਗਲੁਰੂ ਅਤੇ ਪਟਨਾ ਦੇ ਬਾਜ਼ਾਰਾਂ ਦੇ ਵਿੱਚ 24 ਕੈਰਟ ਸੋਨਾ ਪ੍ਰਤੀ 10 ਗ੍ਰਾਮ 1,20,000 ਰੁਪਏ ਦੇ ਵਿੱਚ ਵਿਕ ਰਿਹਾ ਹੈ। ਉੱਥੇ ਹੀ 22 ਕੈਰਟ ਸੋਨਾ ਇਹਨਾਂ ਸ਼ਹਿਰਾਂ ਦੇ ਵਿੱਚ 91,690 ਰੁਪਏ ਦੀ ਦਰ ਦੇ ਉੱਤੇ ਵਿਕ ਰਿਹਾ ਹੈ। ਤਾਂ ਚਾਂਦੀ ਅਤੇ ਸੋਨੇ ਦੀਆਂ ਕੀਮਤਾਂ ਹਰ ਰੋਜ਼ ਦੀ ਆਧਾਰ ਦੇ ਉੱਤੇ ਨਿਰਧਾਰਤ ਕੀਤੀਆਂ ਜਾਂਦੀਆਂ ਨੇ ਤੇ ਇਸ ਦੇ ਪਿੱਛੇ ਕਈ ਕਾਰਕ ਜ਼ਿੰਮੇਵਾਰ ਹੁੰਦੇ ਨੇ। ਇਹਨਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਇਹ ਦੱਸ ਦਈਏ ਕਿ ਉਹ ਵੀ ਦੱਸ ਦਈਏ ਕਿ ਕਿਹੜੇ-ਕਿਹੜੇ ਕਾਰਨ ਹੈ। ਤੁਹਾਨੂੰ ਦੱਸ ਦਈਏ ਕਿ ਐਕਸਚੇਂਜ ਰੇਟ ਅਤੇ ਡਾਲਰ ਦੀ ਕੀਮਤ ਦੇ ਵਿੱਚ ਉਤਰਾਅ ਚੜ੍ਹਾਅ, ਕਿਉਂਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਅਤੇ ਚਾਂਦੀ ਦੀ ਕੀਮਤ ਅਮਰੀਕੀ ਡਾਲਰ ਦੇ ਉੱਤੇ ਨਿਰਧਾਰਤ ਹੁੰਦੀ ਹੈ। ਇਸ ਲਈ ਡਾਲਰ ਰੁਪਏ ਦੇ ਦਰ ਦੇ ਵਿੱਚ ਹੋਣ ਵਾਲਾ ਬਦਲਾਵ ਸੋਨੇ ਚਾਂਦੀ ਦੀ ਕੀਮਤ ਨੂੰ ਸਿੱਧਾ ਪ੍ਰਭਾਵਿਤ ਕਰਦਾ ਹੈ। ਜੇਕਰ ਡਾਲਰ ਦੀ ਕੀਮਤ ਵੱਧਦੀ ਹੈ ਤਾਂ ਰੁਪਈਆ ਕਮਜ਼ੋਰ ਹੁੰਦਾ ਹੈ, ਤਾਂ ਭਾਰਤ ਦੇ ਵਿੱਚ ਸੋਨੇ ਦੀ ਕੀਮਤ ਵੀ ਵੱਧ ਜਾਂਦੀ ਹੈ। ਭਾਰਤ ਦੇ ਵਿੱਚ ਸੋਨੇ ਦਾ ਜ਼ਿਆਦਾਤਰ ਹਿੱਸਾ ਆਯਾਤ ਕੀਤਾ ਜਾਂਦਾ ਹੈ। ਅਜਿਹੇ ਦੇ ਵਿੱਚ ਕਸਟਮ ਡਿਊਟੀ GST ਅਤੇ ਹੋਰ ਸਥਾਨਕ ਕਰ ਵੀ ਸੋਨੇ ਦੀ ਕੀਮਤ ਪ੍ਰਭਾਵਿਤ ਕਰਦੇ ਨੇ। ਇਸ ਦੇ ਨਾਲ ਵੀ ਵਿਸ਼ਵ ਬਾਜ਼ਾਰਾਂ ਦੇ ਵਿੱਚ ਉਥਲ-ਪੁਥਲ, ਜਿਵੇਂ ਕਿ ਜੰਗ ਆਧਾਰਿਤ ਮੰਦਾਈ ਜਾਂ ਫਿਰ ਵਿਆਜ ਦਰਾਂ ਦੇ ਵਿੱਚ ਤਬਦੀਲੀ ਦਾ ਵੀ ਸੋਨੇ ਦੀ ਕੀਮਤ ਦੇ ਉੱਤੇ ਸਿੱਧਾ ਅਸਰ ਪੈਂਦਾ ਹੈ। ਜਦੋਂ ਵਿਸ਼ਵ ਬਾਜ਼ਾਰਾਂ ਦੇ ਵਿੱਚ ਅਨਿਸ਼ਚਿਤਤਾ ਵੱਧਦੀ ਹੈ ਤਾਂ ਨਿਵੇਸ਼ਕ ਸ਼ੇਅਰ ਜਾਂ ਫਿਰ ਹੋਰ ਅਸਥਿਰ ਕੰਪਨੀਆਂ ਦੀ ਥਾਂ ਤੇ ਸੋਨੇ ਵਰਗੇ ਸੁਰੱਖਿਅਤ ਵਿਕਲਪਾਂ ਨੂੰ ਤਰਜੀਹ ਦਿੰਦੇ ਨੇ। ਇਸ ਤੋਂ ਇਲਾਵਾ ਇਨ੍ਹੀਂ ਦਿਨੀਂ ਟਰੰਪ ਦੇ ਵੱਲੋਂ ਟੈਰਿਫ ਨੂੰ ਲੈ ਕੇ ਕੀਤੇ ਜਾ ਰਹੇ ਐਲਾਨ ਵੀ ਜੋ ਕਿ ਇਸ ਦੇ ਉੱਤੇ ਸਿੱਧਾ ਅਸਰ ਪਾ ਰਹੇ ਨੇ। ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਤੁਸੀਂ ਹੁਣ ਵੀ ਬਾਜ਼ਾਰਾਂ ਵਿੱਚ ਜਾ ਕੇ 22 ਕੈਰਟ ਸੋਨੇ ਦੀ ਕੀਮਤ ਹੁਣ ਦੱਸ ਦਈਏ ਕਿ 91,800 ਰੁਪਏ ਪ੍ਰਤੀ 10 ਗ੍ਰਾਮ ਦੇ ਹਿਸਾਬ ਦੇ ਨਾਲ ਵਿਕ ਰਹੀ ਹੈ ਤੇ ਚਾਂਦੀ ਦੇ ਵਿੱਚ 3000 ਰੁਪਏ ਦੀ ਕਟੌਤੀ ਆਈ ਹੈ। ਚਾਂਦੀ 3000 ਰੁਪਏ ਸਸਤੀ ਹੋਈ ਹੈ। ਤਾਂ ਜੇਕਰ ਕਿਲੋ ਦੇ ਹਿਸਾਬ ਦੇ ਨਾਲ ਦੇਖੀ ਜਾਵੇ ਤਾਂ ਚਾਂਦੀ 1,14,000 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਮਿਲ ਰਹੀ ਹੈ। ਤਾਂ ਬੇਹੱਦ ਵੱਡੀ ਅਪਡੇਟ ਹੈ। ਦੱਸ ਦਈਏ ਕਿ ਮਹੀਨੇ ਦੇ ਪਹਿਲੇ ਦਿਨ ਹੀ ਜੋ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਤਿਉਹਾਰ ਅੱਜ ਯਾਨੀ ਕਿ 1 ਅਗਸਤ ਹੋ ਚੁੱਕਿਆ ਹੈ, ਨਵਾਂ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਇਸ ਮਹੀਨੇ ਤਿਉਹਾਰ ਵੀ ਜਿਵੇਂ ਰੱਖੜੀ ਦਾ ਤਿਉਹਾਰ ਵੀ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਸੋਨੇ ਚਾਂਦੀ ਦੀਆਂ ਕੀਮਤਾਂ ਦੀਆਂ ਤਾਂ ਦੋਨਾਂ ਦੇ ਵਿੱਚ ਕਮੀ ਨਜ਼ਰ ਆ ਰਹੀ ਹੈ।